ਮੈਂ ਭਜਨ ਲਾਲ, ਮੁੱਖ ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿਖੇ ਕੰਮ ਕਰ ਰਿਹਾ ਹਾਂ। ਮੇਰੇ ਨਾਲ ਇਹ ਅਮਰੀਕ ਸਿੰਘ ਸਨ of Chand Singh, ETT ਅਧਿਆਪਕ ਬਤੌਰ ਸੇਵਾਵਾਂ ਦੇ ਰਹੇ ਹਨ। ਇਹ ਇਹਨਾਂ ਦਾ ਪਿੰਡ ਬਲੋਚਾਂ ਇੱਥੋਂ ਲਗਭਗ ਸੱਤ ਕਿਲੋਮੀਟਰ ਦੂਰ ਹੈ। ਇਹ ਰੋਜ਼ਾਨਾ ਹੈਲਮਟ ਲਾ ਕੇ ਸਕੂਲ ਆਉਂਦੇ ਹਨ। ਉਸ ਦਿਨ ਇੱਕੀ ਤਰੀਕ ਨੂੰ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਇਹਨਾਂ ਦਾ ਮੋਟਰਸਾਈਕਲ ਸਕੂਲ ਵਿੱਚ ਹਾਜ਼ਰ ਸੀ, ਜੋ ਕਿ ਇੱਥੇ ਹੈ। ਇਹਨਾਂ ਦਾ ਚਲਾਨ ਮੋਹਾਲੀ ਵਿਖੇ ਕੀਤਾ ਗਿਆ ਹੈ, ਜੋ ਕਿ ਬਿਲਕੁਲ ਨਜਾਇਜ਼ ਹੈ। ਇਸ ਦੀ ਬਣਦੀ ਤਫਤੀਸ਼ ਕਰਕੇ ਇਸ ਚਲਾਨ ਨੂੰ ਕੈਂਸਲ ਕੀਤਾ।
ਮੈਂ ਅਮਰੀਕ ਸਿੰਘ ਸਨ of Chann Singh, ਵਾਸੀ ਚੱਕ ਬਲੋਚਾਂ ਦਾ ਰਹਿਣ ਵਾਲਾ ਵਾਲਾ ਹਾਂ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪਾਲੀਵਾਲਾ ਵਿ- ਵਿੱਚ ਵਿਖੇ ਆਪਣੀ ਸੇਵਾਵਾਂ ਦੇ ਰਿਹਾ ਹਾਂ। ਇੱਕੀ ਮਾਰਚ ਦੋ ਹਜ਼ਾਰ ਪੱਚੀ ਜੋ ਕਿ ਮੈਂ ਸਕੂਲ ਵਿੱਚ ਹਾਜ਼ਰ ਸੀ ਤੇ ਮੇਰਾ ਮੋਟਰਸਾਈਕਲ ਵੀ ਹਾਜ਼ਰ ਸੀ। ਇਹ ਚਲਾਨ ਮੇਰਾ ਮੋਹਾਲੀ ਵਿਖੇ ਕੱਟਿਆ, ਇਹ ਚਲਾਨ ਕੱਟਿਆ ਗਿਆ ਹੈ ਗਿਆਰਾਂ ਵਜੇ ਤੋਂ ਬਾਈ ਮਿੰਟ ਤੇ, ਜਦੋਂ ਕਿ ਉਸ ਟਾਈਮ ਮੇਰਾ ਸ- ਮੋਟਰਸਾਈਕਲ ਤੇ ਮੈਂ ਸਕੂਲ ਵਿੱਚ ਹਾਜ਼ਰ ਸੀ। ਤੇ ਇਹ ਚਲਾਨ ਜਿਹੜਾ ਮੇਰਾ ਕੱਟਿਆ ਗਿਆ ਹੈ, ਇਹਦੇ ਤੇ ਛਾਣਬੀਨ ਕਰਕੇ ਇਸ ਨੂੰ ਕੈਂਸਲ ਕਰ ਦਿੱਤਾ ਜਾਵੇ। ਧੰਨਵਾਦ।